ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮਿੱਤਰੋ, ਅੱਜ ਆਪਾਂ ਫੇਰ ਅਮਰੀਕ ਖਾਲਸੇ ਦੇ ਘਲਾੜੇ ਤੇ ਆਏ ਆ ਤੇ ਬਾਈ ਬਣਾਈ ਜਾਂਦੇ ਆ ਫਿੜਕਾ। ਜਿਹੜੇ ਪੁਰਾਣੇ ਬੰਦੇ ਆ ਉਹਨਾਂ ਨੂੰ ਇਹਦੇ ਬਾਰੇ ਪਤਾ ਹੋਊ ਫਿੜਕਾ ਕੀ ਹੁੰਦਾ ਹੈ। ਅੱਗੇ ਲੋੜ ਪੈਣ ਤੇ ਬਣਾ ਲੈਂਦੇ ਸੀ ਹਨਾ ਪਸ਼ੂਆਂ ਵਾਸਤੇ ਜਾਂ ਹੋਰ। ਤੇ ਘਲਾੜਾ ਥੋੜੇ ਦਿਨਾਂ ਚ ਓਪਨ ਕਰਦਾ, ਰੰਗ ਰੁੰਗ ਕਰਕੇ ਐਨ ਵਧੀਆ ਬਣਾਤਾ। ਠੀਕ ਹੈ ਜੀ, ਲਹਿਰੇ ਬੇਗੇ ਕੋਲੇ ਆ, ਲਾਉਣੇ ਬੋਰਡ ਬਾਰਡ ਲੱਗ ਜਾਣਗੇ, ਤੁਹਾਨੂੰ ਪਤਾ ਲੱਗ ਜੂ। ਤੇ ਬਾਬੇ ਨਾਲ ਨਾ ਇੱਕ ਸੱਚੀ ਘਟਨਾ ਹੋਈ ਆ, ਉਹ ਤੁਹਾਨੂੰ ਸੇਧ ਦੇਣ ਵਾਲੀ, ਕੋਈ ਸਿੱਖਣ ਦੇਣ ਵਾਲੀ ਘਟਨਾ, ਉਹ ਸੁਣਦੇ ਆ। ਬਾਬਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਮਾਨਾ ਕੀ ਹਾਲ ਹੈ?
ਠੀਕ ਹੈ, ਇਹਦੇ ਨਾਲ ਚਲਾ ਦੋਗੇ
ਕਾਇਮ ਬਸ ਇੱਕ ਹਫ਼ਤੇ ਦੇ ਵਿੱਚ ਸੁੱਖ ਰੱਖੇ ਬਾਬਾ ਨਾਨਕ।
ਇੱਕ ਹਫ਼ਤੇ ਦੇ ਵਿੱਚ ਵਿੱਚ?
ਹਾਂ, ਇੱਕ ਹਫ਼ਤੇ ਦੇ ਵਿੱਚ।
ਅੱਜ ਦਾ ਰੰਗ ਰੁੰਗ ਕਰੇ ਤੇ ਨਾ ਮੂੰਹ ਮੱਥਾ ਜਿਹਾ ਵਧੀਆ ਲੱਗਣ ਲੱਗ ਗਿਆ।
ਹਾਂ, ਬਣ ਗਈ ਗੱਲ ਜੀ ਹੌਲੀ ਹੌਲੀ।
ਹਾਂ ਬਾਬਾ, ਹੁਣ ਤੂੰ ਘਲਾੜੇ ਦੇ ਕੰਮਾਂ 'ਚ ਹਨਾ ਜਿਵੇਂ ਤੁਰੇ ਫਿਰਦਾ ਰਹਿਣਾ ਹਨਾ, ਤੇ ਤੂੰ ਉਹ ਜਿਹੜੀ ਗੱਲ ਸੁਣਾਉਂਦਾ ਸੀ ਮੈਨੂੰ ਉਹ ਸੁਣਾ, ਆਪਾਂ ਦਰਸ਼ਕਾਂ ਨੂੰ ਸੁਣਾਈਏ ਜਿਹੜੀ ਸੱਚੀ ਤੇਰੇ ਨਾਲ ਗੱਲ ਹੋਈ।
ਹਾਂ, ਆ ਜਾ, ਬਹਿ ਜਾ। ਹੂੰ ਹੂੰ ਗੱਲ ਯਾਰ ਸੱਚੀ, ਮੈਂ ਨਾ ਪਰਸੋਂ ਇੱਥੋਂ ਟੂਟੀਆਂ ਦਾ ਸਮਾਨ ਲੈਣ ਵਗ ਗਿਆ, ਆਪਣੇ ਨੇੜੇ ਮੰਡੀ ਆ ਹਨਾ, ਤੇ ਉੱਥੇ ਇੱਕ ਯਾਰ ਗਰੀਬ ਬੰਦਾ ਮੈਂ ਸਮਾਨ ਲਈ ਜਾਂਦਾ ਸੀ, ਆਇਆ ਨਾ ਉਹ ਦੋ ਬੰਦੇ ਇੱਕ ਮੋਟਰਸਾਈਕਲ ਤੇ, ਉਹਦੀ ਮੋਟਰ ਖਰਾਬ ਹੋਈ ਵੀ, ਉਹਦੇ ਕੋਲ ਇੱਕ ਪੁਰਾਣੀ ਮੋਟਰ, ਇੱਕ ਥੋੜੀ ਜਿਹੀ ਚੱਲੀ ਵੀ ਮੋਟਰ ਮੱਚੀ ਵੀ, ਆਮ ਘਰੇ ਪਈ ਹੁੰਦੀ ਆ ਹਨਾ।
ਹਾਂ ਠੀਕ ਹੈ। ਹਾਂ, ਜਿਵੇਂ ਘਰੇ ਪਈ ਹੁੰਦੀ ਦੋ। ਹਾਂ ਹਾਂ,
ਤੇ ਉਹ ਬੰਦੇ ਨੇ ਮੋਟਰ ਲੈਣੀ, ਉਹਨੇ ਗਰੀਬ ਬੰਦਾ, ਉਹਦੇ ਪਤਾ ਲੱਗੇ।
ਪਤਾ ਲੱਗੇ ਵੀ ਗਰੀਬ।
ਉਹਦੇ ਨਾਲ ਜਿਹੜਾ ਬੰਦਾ ਸੀ, ਮੈਂ ਤਾਂ ਊਂ ਪਾਸੇ ਹੋ ਗਿਆ, ਮੈਂ ਕਿਹਾ ਚੱਲ ਮੋਟਰ ਦਿਖਾ ਦੇਣ ਦੇ ਹਨਾ।
ਹਾਂ,
ਮੈਂ ਪਿੱਛੇ ਜੇ ਹੋ ਕੇ ਖੜ ਗਿਆ ਤੇ ਉਹ ਵਿਚਾਰਾ ਇੱਕ ਮੋਟਰ ਧਰ ਗਿਆ, ਇੱਕ ਦੋਨੇ ਜਣੇ ਚੱਕ ਲਏ, ਇੱਕ ਉਹ ਚੱਕਣ ਵਗ ਗਿਆ, ਕਹਿੰਦਾ ਮੈਂ ਇਕੱਲਾ ਹੀ ਚੱਕ ਲਿਆਉਣਾ। ਉਹਨੂੰ ਕਹਿੰਦਾ ਚੱਕ ਲਿਆ ਤੂੰ, ਉੱਥੇ ਖੜ ਗਿਆ।
ਜਿਹੜਾ ਨਾਲ ਸੀ ਬੰਦਾ ਮਿਸਤਰੀ ਸੀ?
ਉਹ ਜਿਹੜਾ ਨਾਲ ਬੰਦਾ ਸੀ ਮਿਸਤਰੀ ਹੋਊਗਾ, ਮੈਨੂੰ ਤਾਂ ਆਖਿਆ, ਮੈਂ ਕਿਹਾ ਕਿਤੇ ਘਰਾਂ ਘਰਾਂ ਚੋਂ ਨਾਲ ਮੁੰਡਾ ਆ ਜਾਂਦਾ ਹਨਾ।
ਮਿਸਤਰੀ ਸੀ। ਹੂੰ,
ਉਹ ਉਹਨੂੰ ਸੇਠ ਨੂੰ ਕਹਿੰਦਾ, ਕਹਿੰਦਾ ਮੇਰਾ ਹਿੱਸਾ ਰੱਖ ਲਈ ਵਿੱਚ।
ਅੱਛਾ।
ਤੇ ਜਦੋਂ ਉਹਨੇ ਕਿਹਾ ਐ, ਮੇਰੇ ਕੰਨ ਜੇ ਚੱਕੇ ਗਏ, ਮੈਂ ਝਾਕਿਆ, ਮੈਂ ਕਿਹਾ ਯਾਰ ਉਹ ਗਰੀਬ ਬੰਦਾ ਕੀ ਰੱਖੂ ਉਹ ਤੋਂ ਹਿੱਸਾ ਹਨਾ। ਫਿਰ ਤੂੰ ਗਾਹਾਂ ਗੱਲ ਸੁਣੀ ਜਿਹੜੀ ਗੱਲ ਹੋਈ।
ਹੂੰ
ਉਹਨੇ ਕੀ ਕਰਿਆ ਭਾਈ, ਦੋਨੇ ਮੋਟਰਾਂ ਜਦੋਂ ਲਿਆ ਕੇ ਉਹਦੇ ਕਾਊਂਟਰ ਤੇ ਧਰਤੀਆਂ, ਉਹ ਕਹਿੰਦਾ ਭਾਈ ਨਵੀਂ ਮੋਟਰ ਕਿੰਨੇ ਦੀ?
ਹੂੰ
ਬਾਣੀਏ ਨੇ ਜਮਾ ਉਹ ਦੇਸੀ ਮੋਟਰ ਸੀ ਜਿੰਦਲ ਦੀ, ਉਹਨੇ ਆਖਿਆ ਵੀ ਪੰਤਾਲੀ ਸੌ ਰੁਪਏ ਦੀ ਭਾਈ ਨਵੀਂ ਮੋਟਰ ਹੈ, ਹਜ਼ਾਰ ਹਜ਼ਾਰ ਦੀਆਂ ਚੱਲ ਤੇਰੀਆਂ ਆਹ ਕੱਟ ਦਿੰਦਾ, ਹੁੰਦੀਆਂ ਤਾਂ ਘੱਟ ਆ ਇਹ, ਵੀ ਪੱਚੀ ਸੌ ਰੁਪਈਆ ਮੈਨੂੰ ਨਾਲ ਦੇ ਦੇ।
ਹੂੰ ਹੂੰ
ਤੇ ਉਹ ਬੰਦਾ ਭਰਾਵਾ ਗਰੀਬ ਬੰਦਾ, ਉਹਨੇ ਵਿਚਾਰੇ ਨੇ ਪੰਜ ਪੰਜ ਸੌ ਦੇ ਤਿੰਨ ਨੋਟ ਆਏ ਸੀਰੀ ਰਲਿਆ ਸੀ ਕਿਸੇ ਨਾਲ, ਕਹਿੰਦਾ ਬਾਈ ਮੇਰੇ ਕੋਲੇ ਤਾਂ ਯਾਰ ਸਾਰਾ ਰੁਪਈਆ ਹੀ ਪੰਦਰਾਂ ਸੌ ਆ, ਕਹਿੰਦਾ ਯਾਰ ਤੇ ਮੋਟਰ ਬਿਨਾਂ ਆਪਾਂ, ਕਹਿੰਦਾ ਬਾਈ ਦਸ ਦਿਨ ਹੋ ਗਏ ਮੋਟਰ ਖੜੀ ਨੂੰ ਘਰੇ।
ਹੂੰ ਹੂੰ ਹਾਂ, ਮੋਟਰ ਬਿਨਾਂ ਘਰੇ ਪਾਣੀ ਬਿਨਾਂ ਖੜੇ ਹੋਣਗੇ। ਓਹੋ। ਹੂੰ
ਤੇ ਜਦੋਂ ਉਹਨੇ ਪੈਸੇ ਕੱਢੇ ਆਏ ਤੇ ਸੇਠ ਮੈਨੂੰ, ਉਹ ਜਦੋਂ ਪਾਸੇ ਹੋ ਕੇ ਰਾਇ ਕਰਨ ਲੱਗ ਗਿਆ, ਸੇਠ ਮੈਨੂੰ ਕਹਿੰਦਾ ਲੈ ਯਾਰ ਹੁਣ ਅਸੀਂ ਕਹਿੰਦਾ ਚਾਹੁੰਦੇ ਨਹੀਂ ਕਿਸੇ ਨਾਲ ਠੱਗੀ ਕਰੀਏ, ਕਹਿੰਦਾ ਮੈਨੂੰ ਇਹ ਚਾਰ ਹਜ਼ਾਰ ਦੀ ਆਈ ਆ, ਮੈਂ ਬਿਆਲੀ ਸੌ ਦੀ ਦੇ ਦੂੰਗਾ, ਤੇ ਮੈਨੂੰ ਪਤਾ ਜੇ ਮੈਂ ਕਹਿ ਦਿੰਦਾ ਉਹ ਦੋ ਹਜ਼ਾਰ ਨਾ ਵੀ ਦੇ ਦਿੰਦਾ।
ਹੂੰ ਪੂਰੇ ਚ। ਹਾਂ,
ਤੇ ਉਹ ਕਹਿੰਦਾ ਹੁਣ ਯਾਰ ਇਹ ਇਹ ਹਿੱਸਾ ਭਾਲਦਾ, ਲੈ ਦੱਸ ਹੁਣ ਇਹ ਉਹਦੇ ਨਾਲ ਆਇਆ, ਕਹਿੰਦਾ ਕੀ ਕਰਾਂਗੇ, ਲੈ ਐਡਾ ਮਾੜਾ ਟਾਈਮ ਆ ਗਿਆ ਯਾਰ।
ਤੇ ਉਹ ਮਨਾ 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 ਕਰਦੇ ਬਾਣੀਆਂ
ਹਾਂ, ਜੇ ਬਾਣੀਏ ਮਨਾ ਕਰਦੇ ਆ ਬਾਈ, ਉਹ ਕਹਿੰਦਾ ਸਾਡਾ ਯਾਰ ਦੁਕਾਨਦਾਰੀ ਆ, ਕੀ ਕਰੀਏ, ਇਹ ਸਾਡੇ ਬੰਦਿਆਂ ਦੀ ਕਹਿੰਦਾ ਮੂੰਹ ਪਾਇਆ ਪਿਆ ਵਿੱਚ ਬੰਦਿਆਂ ਦਾ, ਅਸੀਂ ਕੰਪੀਟੀਸ਼ਨ ਬਾਜ਼ਾਰ 'ਚ ਬੈਠੇ ਆ, ਕਹਿੰਦਾ ਫਿਰ ਕੀ ਕਰਾਂਗੇ।
ਕੰਪੀਟੀਸ਼ਨ। ਹੂੰ ਹੂੰ ਦੇਖ ਯਾਰ ਕਿੱਡੀ ਮਾੜੀ ਗੱਲ ਹੈ ਨਾ, ਉਹ ਗਰੀਬ ਬੰਦਾ
ਕਿੱਡੀ ਮਾੜੀ ਗੱਲ ਹੈ। ਉਹ ਬੰਦਾ ਵਿਸ਼ਵਾਸ ਕਰਕੇ ਉਹਨੂੰ ਨਾਲ ਲੈਣਾ। ਉਹਨੇ ਬਾਣੀਏ ਨੇ ਇਹ ਵੀ ਕਿਹਾ, ਕਹਿੰਦਾ ਯਾਰ ਹੁਣ ਅੱਜ ਕੱਲ੍ਹ ਐਡੀ ਜਾਗਰਤੀ ਹੋਈ ਪਈ ਆ ਵੀ ਤੂੰ ਮਿਸਤਰੀ ਤੋਂ ਦੱਸ ਕੀ ਕਰਾਉਣਾ, ਮੋਟਰ ਅਸੀਂ ਦੇਣੀ ਆ, ਲੈਣੀ ਤੂੰ ਆ, ਕਹਿੰਦਾ ਇਹਨੂੰ ਨਾਲ ਕਿਉਂ ਲਿਆ।
ਭੋਲਾ ਬੰਦਾ ਯਾਰ।
ਉਹ ਭੋਲਾ ਬੰਦਾ ਵਿਚਾਰਾ ਨਾਲ ਲਿਆ ਆ।
ਅਸੀਂ ਵੀਡੀਓ ਪਾਉਣ ਦਾ ਮਕਸਦ ਵੀ ਅੰਨਾ ਵਿਸ਼ਵਾਸ ਨਾ ਕਿਸੇ ਤੇ ਕਰਿਆ ਕਰੋ, ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਚੰਗੇ ਵੀ ਹੁੰਦੇ ਵਿੱਚ ਹਨਾ।
ਹਾਂ, ਐਡਾ ਯਾਰ ਮਾੜਾ ਟਾਈਮ ਆ। ਹਾਂ, ਉਹ ਉਹਨੂੰ ਪੁੱਛ ਕੇ ਗੱਲ ਕਰੇ, ਉਹ ਕਹੇ ਬਾਈ ਕਿਹੜੀ ਲਈਏ, ਉਹ ਮਖਾ ਤੇਰਾ ਬੇੜਾ ਤਰਜੇ।
ਹਾਂ, ਅੱਛਾ,
ਕੀ ਯਾਰ ਹੁਣ ਬੰਦਿਆਂ ਦਾ, ਇਹਨਾਂ ਬੰਦਿਆਂ ਦਾ ਧਿਰ ਗਿਆ ਕੋਈ। ਉਹ ਵੱਧ ਤੋਂ ਵੱਧ ਤੂੰ ਉਹਦੇ ਚੋਂ ਚਾਰ ਹਜ਼ਾਰ ਦੇ ਸੌਦੇ ਚੋਂ ਪੰਤਾਲੀ ਸੌ ਦੇ ਚੋਂ ਕੀ ਲੈ ਲੇਗਾ, ਦੋ ਸੌ ਲੈ ਲੇਗਾ, ਤਿੰਨ ਸੌ ਲੈ ਲੇਗਾ, ਕੀ ਹੋ ਜੂ ਹੈ?
ਦੋ ਚਾਰ ਸੌ। ਹੂੰ
ਉਹ ਗਰੀਬ ਬੰਦੇ ਦਾ ਮਾਸ ਖਾਣ ਵਾਲੀ ਗੱਲ ਹੈ। ਉਹ ਬਾਣੀਏ ਨੇ ਇਹ ਗੱਲ ਕਹੀ, ਕਹਿੰਦਾ ਲੈ ਅਸੀਂ ਤਾਂ ਯਾਰ ਐਂ ਫਸ ਜਾਂਦੇ ਆ, ਕਹਿੰਦਾ ਹੈ ਪਾਇਆ ਭਾਵੇਂ ਉਹਨਾਂ ਦੇ ਹੀ ਮੂੰਹ ਆ ਇਹ
ਹੂੰ ਬਾਬਾ ਇਹ ਚੱਲਦਾ ਸਾਰੀਆਂ ਲਾਈਨਾਂ 'ਚ ਹੀ ਆ।
ਸਾਰੀਆਂ। ਪੱਥਰ ਲੈਣ ਵਗ ਜਾ ਤੂੰ, ਪੱਥਰ ਲੈਣ ਵਗ ਜਾ ਤੂੰ, ਪੱਥਰ ਲੈਣ ਗਏ, ਜਿਹੜਾ ਬੰਦਾ ਨਾਲ ਉਹਨਾਂ ਨੂੰ ਪਤਾ ਲੱਗ ਜੇ ਵੀ ਆਹ ਬੰਦਾ ਮੂਹਰੇ ਹੈ ਜਾਂ ਆਹ ਬੰਦੇ ਦੀ ਪੁੱਛ ਦੱਸ ਨਾ ਕੰਮ ਹੋਊਗਾ।
ਹਾਂ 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 ਹਾਂ, ਪੁੱਛੋ ਮਾਰਬਲ 'ਚ।
ਆਮ ਹੀ ਆਪਾਂ ਕੋਈ ਮਿਸਤਰੀ ਨਹੀਂ, ਤੂੰ ਵਗ ਚੱਲ, ਹਾਂ ਮੇਰੀ ਪੁੱਛ ਦੱਸ, ਤੂੰ ਕਹੀਂ ਵੀ ਦੱਸ ਬਾਈ ਕਿਹੜਾ ਲਈਏ, ਦੱਸ ਕਿਹੜਾ ਲਈਏ, ਉਹ ਉਹਨੂੰ ਉਹਦੀ ਸੀਟੀ ਮਿਲਾ ਲੈਂਦੇ ਆ।
ਹਾਂ, ਉਹਨਾਂ ਨੂੰ ਪਤਾ ਲੱਗ ਜੂ
ਕੋਈ ਗੱਡੀ ਲੈਣ ਵਗ ਜਾ ਤਾਂ ਨਹੀਂ ਯਾਰ।
ਵੀ ਵੀ ਇਹਦੀ ਰਾਇ ਲੈਂਦਾ ਜਾਂ ਹੋਰ।
ਇੱਥੋਂ ਤੱਕ ਹੋਇਆ ਪਿਆ ਹੁਣ ਰਿਸ਼ਤੇ ਕਰਾਉਣ 'ਚ ਕਿਉਂ ਦਲਾਲ ਵੜ ਗਏ ਰਿਸ਼ਤਿਆਂ 'ਚ ਵੀ ਇਹ ਗੱਲ ਹੋ ਗਿਆ, ਸਕੀਆਂ ਭੈਣਾਂ, ਸਕੇ ਭਰਾ, ਸਕੇ ਚਾਏ ਚਾਚੇ ਮਾਮੇ, ਭੂਆ ਫੁੱਫੜ ਸਕੇ, ਇਹ ਕੰਮ ਕਰੀ ਜਾਂਦੇ ਆ ਯਾਰ।
ਹੂੰ ਹੂੰ
ਫਿਰ ਅਗਲਾ ਕਹਿੰਦਾ ਜਦੋਂ ਦਲਾਲੀ ਦੇਣੀ ਆ ਦੂਜੇ ਨੂੰ ਦੇ ਦਿਆਂਗੇ, ਉਹਦੇ ਨਾਲ ਠੋਕ ਕੇ ਤਾਂ ਗੱਲ ਕਰ ਲਾਂਗੇ।
ਹੂੰ ਹੂੰ ਹੈ ਸਾਰੇ ਮਹਿਕਮੇ 'ਚ, ਸਾਰਿਆਂ 'ਚ।
ਹੈਂ, ਸਾਰੇ ਮਹਿਕਮਿਆਂ 'ਚ ਆਈ ਹੋ ਗਿਆ।
ਯਾਰ ਕਿੱਡੀ ਯਾਰ ਮਾੜੀ ਗੱਲ ਹੈ, ਹਰਾਮ ਦੀ ਕਮਾਈ ਆ।
ਹਾਂ ਹਾਂ,
ਹੁਣ ਉਹ ਬੰਦੇ ਤੋਂ ਜਿਹਨੇ ਮੋਟਰ ਕਢਾਊ ਪਵਾਊ, ਉਹ ਜਿਹੜਾ ਕੋਈ ਬਣਦਾ ਹੋਇਆ ਦੋ ਚਾਰ ਸੌ ਦੇਊਗਾ, ਤੇ ਫੇਰ ਵੀ ਤੁਹਾਨੂੰ ਯਾਰ ਸਬਰ ਆ ਯਾਰ
ਕੀ ਕਰੂ, ਉਹ ਤਾਂ ਦੇਊਗਾ ਹੀ। ਹਾਂ ਨਾ, ਉਹਨੇ ਮੋੜ ਕੇ ਵੀ ਐ ਨਹੀਂ ਕਿਹਾ ਵੀ ਸੇਠਾ ਤੂੰ ਪੱਚੀ ਸੌ ਮੰਗਦਾ, ਲੈ ਤੂੰ ਚੌਵੀ ਸੌ ਲੈ ਲੈ ਜਾਂ ਤੇਈ ਸੌ ਲੈ ਲੈ। ਉਹ ਕਾਣਾ ਹੋ ਗਿਆ, ਉਹ ਕਹੂ ਕਿਵੇਂ?
ਕਹੀ ਨਹੀਂ ਸਕਦਾ।
ਹਾਂ, ਐਡਾ ਮਾੜਾ ਟਾਈਮ ਆ ਗਿਆ।
ਹਾਂ, ਕਈ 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 ਮਹਿਕਮੇ ਮੈਂ ਇਹੋ ਜਿਹੇ ਦੇਖਿਆ ਵੀ ਕਾਣਾ ਕਰਕੇ ਮੂਹਰਲੇ ਲੱਖਾਂ ਦੀ ਕਮਾਈ ਕਰਦੇ ਆ।
ਹਾਂ ਹੂੰ ਹਾਂ, ਕਰਦੇ ਆ ਬਈ, ਕਰਦੇ ਆ, ਕਰਦੇ ਆ,
ਜਿਵੇਂ ਹੁਣ ਮੈਂ ਆਪਾਂ ਉਹ ਕੰਮ ਕਹਿ ਨਹੀਂ ਸਕਦੇ ਹਨਾ, ਉਹ ਕੋਈ ਪੰਜ ਦਸ ਦਸ ਪੰਦਰਾਂ ਹਜ਼ਾਰ ਨਾਲ ਕਾਣਾ ਕਰ ਲੈਂਦੇ ਉਧਰ, ਉਹ ਕਹਿ ਨਹੀਂ ਸਕਦਾ ਵੀ ਘੱਟ ਕਰ ਦਿਓ ਜੀ ਜਾਂ ਧੱਕਾ ਨਾ ਕਰੋ ਜਾਂ ਰੇਟ ਕੀ ਹੈ ਤੁਹਾਡਾ ਹਨਾ।
ਹਾਂ ਕਰਦੇ ਆ, ਕਰਦੇ ਆ। ਹੂੰ ਹਾਂ, ਨਾ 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 ਨਾ, ਦੂਜਾ ਬੰਦਾ ਆਸਾਨੀ ਹੋ ਜਾਂਦਾ ਯਾਰ, ਜਿਹਨੂੰ ਨਾਲ ਲੈ ਕੇ ਗਿਆ, ਮੈਂ ਤੈਨੂੰ ਨਾਲ ਲੈ ਕੇ ਗਿਆ, ਮੈਂ ਤੇਰੀ ਮੋੜੂ ਕਿਵੇਂ ਫਿਰ?
ਯਾਰ ਕੋਲੋਂ ਕੋਲੋਂ ਤਾਂ ਹਾਂ ਬਾਈ ਬਾਈ ਕੋਲੋਂ ਤਾਂ ਕੋਈ ਨਹੀਂ ਦਿੰਦਾ, ਮੰਨਦਾ ਤੂੰ?
ਨਾ ਕੋਈ ਨਹੀਂ ਦਿੰਦਾ, ਨਾ ਨਾ ਕੋਈ ਨਹੀਂ ਦਿੰਦਾ।
ਹੂੰ ਤੇ
ਨਾਲੇ ਯਾਰ ਹੁਣ ਤਾਂ ਇੰਨੀ ਜਾਗਰਤੀ ਆ ਗਈ, ਤੁਸੀਂ ਸਿੱਧੇ ਜਾਓ ਯਾਰ, ਐਡਾ ਭੋਲਾ ਕੰਮ ਕੰਮ ਰਿਹਾ ਹੀ ਨਹੀਂ ਹੁਣ।
ਜੇ ਫਿਰ ਵੀ ਜਿਹੜੇ ਗਰੀਬ ਲੋਕ ਆ ਨਾ ਉਹ ਹਾਂ ਖੇ ਖੇਤ ਕੰਮ ਕਰਨ ਵਾਲੇ।
ਹਾਂ, ਉਹਨੂੰ ਐ ਹੁੰਦਾ ਯਾਰ ਵੀ ਚੰਗੀ ਦਵਾ ਲਿਆਊ, ਨਾਲ ਵਗ ਜੂ, ਉਹ ਤਾਂ ਵਿਸ਼ਵਾਸ ਕਰਦੇ ਆ ਬੰਦੇ ਯਾਰ, ਪਰ ਐਡਾ ਮਾੜਾ ਟਾਈਮ ਆ ਗਿਆ, ਵਿਸ਼ਵਾਸਘਾਤ ਐ ਹੁੰਦੇ ਆ ਹਨਾ।
ਹਾਂ ਬਾਬਾ ਜਿਹੜਾ ਘਲਾੜਾ ਲਾਇਆ ਇਹ ਆਪਾਂ ਜਿਹੜਾ ਮੇਨ ਘਲਾੜਾ ਜਿੱਥੇ ਗੁੜ ਇਹ ਰੋਹ ਨਿਕਲਣਾ, ਇਹ ਕਿੱਥੋਂ ਲਿਆਂਦਾ ਤੁਸੀਂ?
ਹਾਂ, ਇਹ ਮੁਜ਼ੱਫਰਨਗਰ ਤੋਂ, ਯੂਪੀ ਚੋਂ, ਇਹ ਗੁਜਰਾਤ ਚੋਂ ਵੀ ਬਣਦੇ ਆ, ਮੁਜ਼ੱਫਰਨਗਰ ਵੀ ਬਣਦੇ ਆ, ਦੋ ਤਿੰਨ ਥਾਈਂ ਬਣੀ ਜਾਂਦੇ ਆ।
ਯੂਪੀ ਚੋਂ। ਜਮਾਂ ਨਵਾਂ ਕਿੰਨੇ ਦਾ ਹੁੰਦਾ ਪੁਰਜਾ ਭਲਾਂ ਦੀ ਬਾਬਾ ਇਹ?
ਇਹ ਜਮਾ ਨਵਾਂ। ਇਹ ਪੁਰਜਾ ਦੇਖੋ ਦੇਖ ਆ ਯਾਰ, ਦੋ ਢਾਈ ਲੱਖ ਤੋਂ ਸਟਾਰਟ ਹੋ ਕੇ ਤਿੰਨ ਲੱਖ ਦਾ, ਚਾਰ ਲੱਖ ਦਾ, ਅੱਡੋ ਅੱਡੀ ਇਹਦੇ ਨੰਬਰ ਆਉਂਦੇ ਆ, ਕੋਈ ਛੋਟਾ ਕੋਈ ਵੱਡਾ, ਕੋਈ ਇਸ ਤਰ੍ਹਾਂ ਦੇ ਆਉਂਦੇ ਆ ਸਾਰੇ।
ਓਕੇ, ਸਮਾਨ ਤੂੰ ਕਿਰਸ ਨਹੀਂ ਕਰੀ, ਸਾਰਾ ਨਵਾਂ ਵਰਤਿਆ ਹੈ।
ਨਹੀਂ ਸਾਰਾ ਨਵਾਂ, ਫਿਰ ਆਪਾਂ ਤਾਂ ਨਵਾਂ ਹੀ ਲਾਉਣਾ ਸੀ ਸੈਟਅਪ ਸਾਰਾ ਯਾਰ, ਪੁਰਾਣੇ ਤੇ ਫਿਰ ਯਾਰ ਉਹ ਗੱਲ ਬਣਦੀ ਨਹੀਂ।
ਹਾਂ ਤੇ ਬਾਬਾ ਫਿਰ ਕਿ ਤੁਸੀਂ ਪਹਿਲਾਂ ਤੋਂ ਗੰਨਾ ਲਾਉਂਦੇ ਸੀ ਹਨਾ, ਮੰਨ ਲਾ ਘਰੇ ਚਿਣਕ ਲੱਗੇ ਬੰਦੇ ਨੂੰ ਗੰਨੇ ਤੋਂ ਗਾਹਾਂ ਗੱਲਬਾਤ, ਤੈਨੂੰ ਤੂੰ ਘਲਾੜੇ ਤੇ ਜਾਂਦੇ ਸੀ, ਤੈਨੂੰ ਐ ਵੀ ਯਾਰ ਆਪਾਂ ਇਹ ਵੀ ਆਪਾਂ ਲਾਈ ਤੇ
ਹਾਂ, ਗੰਨਾ ਬਹੁਤ ਸਾਲ ਹੋ ਗਏ ਲਾਉਂਦੇ ਨੂੰ। ਹਾਂ ਹਾਂ, ਬਸ ਉਹ ਬੰਦੇ ਨੂੰ ਐ ਹੋ ਜਾਂਦਾ। ਹਾਂ, ਬਾਕੀ ਇਹਦੇ 'ਚ ਆਪਣਾ ਐ ਆ ਯਾਰ, ਆਪਾਂ ਨੂੰ ਕੋਈ ਕਮਾਈ ਕਰਨ ਨੂੰ ਤਾਂ ਜਿੰਨੇ ਪੈਸੇ ਮੈਂ ਤੇ ਲਾਏ ਆ, ਇੰਨੇ ਪੈਸੇ ਲਾ ਕੇ ਕੋਈ ਵੀ ਕੰਮ ਕਰ ਲਾ, ਕਮਾਈ ਬੰਦਾ ਹਰੇਕ ਕਮਾਈ ਵਾਸਤੇ ਬੈਠਾ ਹੈ ਦੁਨੀਆ 'ਚ ਹਨਾ।
ਹਾਂ ਹਾਂ ਸਹੀ ਹੈ ਸਹੀ ਹੈ ਸਹੀ ਹੈ।
ਤੇ ਪਰ ਇਹ ਹੈ ਵੀ ਇਹ ਗੱਲ ਯਾਰ ਆਪਣੀ ਕਿਸਾਨੀ ਨਾਲ ਜੁੜੀ ਵੀ ਹੈ, ਸਿਹਤ ਨਾਲ ਜੁੜੀ ਵੀ ਹੈ, ਇੱਕ ਮਨ ਨੂੰ ਸਕੂਨ ਜਿਹਾ, ਸ਼ਾਂਤੀ ਜੀ ਹੈ ਵੀ ਆਪਾਂ ਯਾਰ ਜੇ ਕਿਸੇ ਨੂੰ ਚੀਜ਼ ਦੇਵਾਂਗੇ ਚੰਗੀ ਦੇਵਾਂਗੇ, ਹਨਾ।
ਹੂੰ ਠੀਕ ਹੈ।
ਕੋਈ ਮੈਥੋਂ ਗੰਨੇ ਦਾ ਬੀਜ ਲਿਜਾਊ, ਕੋਈ ਗੰਨਾ ਲਾਊ, ਗਾਹਾਂ ਕਿੰਨੇ ਬੰਦਿਆਂ ਨੂੰ ਰੁਜ਼ਗਾਰ। ਮੰਨ ਲਾ ਮੈਂ ਹੁਣ ਇੱਥੇ ਕੰਮ ਕਰਿਆ, ਛੇ ਬੰਦਿਆਂ ਨੂੰ ਰੁਜ਼ਗਾਰ ਦੇਊਂ, ਪੰਜ ਨੂੰ, ਹਨਾ।
ਹਾਂ ਹਾਂ।
ਐਂ ਕੰਮ ਸਰਕਾਰ ਇਹੀ ਰੁਜ਼ਗਾਰ ਹੁੰਦੇ ਆ ਜੇ ਇਸ ਤਰ੍ਹਾਂ ਦੀ ਛੋਟੇ ਛੋਟੇ ਰੁਜ਼ਗਾਰ ਐਂ ਲੱਗਣ।
ਅੱਛਾ ਮਨ ਹੂੰ
ਹੁਣ ਯੂਪੀ 'ਚ ਹੈ, ਯੂਪੀ 'ਚ ਇੰਨਾ ਰੁਜ਼ਗਾਰ ਹੈ।
ਹੂੰ
ਯੂਪੀ 'ਚ ਕੱਲ੍ਹ ਸਾਡਾ ਬੰਦਾ ਇੱਥੇ ਗੁੜ ਪਕਾਉਣ ਵਾਲਾ ਆ ਕੇ ਗਿਆ, ਉਹ ਕਹਿੰਦਾ ਪੰਜ ਸੌ ਰੁਪਈਆ ਦਿਹਾੜੀ ਤਾਂ ਉੱਥੇ ਆਮ ਨੋਰਮਲ, ਕਹਿੰਦਾ ਚੱਲ ਸਾਡੇ ਕਮਾਈ ਬੰਦਾ ਕਰੀ ਜਾਂਦਾ ਹੈ।
ਹੂੰ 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 ਹੂੰ
ਵੀ ਕਹਿਣ ਦਾ ਮਤਲਬ ਵੀ ਕੰਮ ਛੋਟੇ ਛੋਟੇ ਇਸ ਤਰ੍ਹਾਂ ਕੰਮ ਖੁੱਲਣ, ਕਣਕ ਦਾ ਪ੍ਰੋਸੈਸਿੰਗ ਪਲਾਂਟ ਲੱਗ ਜੇ, ਕੋਈ ਹੋਰ ਲੱਗ ਜੇ।
ਨਾ ਬਾਬਾ ਫਿਰ ਤੂੰ ਮਨ ਚ ਮਨ ਚ ਬਣਾਈ ਹੋਊ ਗੱਲ ਵੀ ਕਿੱਦਾਂ ਮੈਂ ਸੇਲ ਕਰੂੰਗਾ, ਐ ਕਿਵੇਂ ਸੇਲ ਕਰੇਗਾ, ਸ਼ਹਿਰ ਜਾ ਕੇ ਜਾਂ ਕਿੱਦਾਂ ਕਿਵੇਂ?
ਹੂੰ ਨਾ ਬਸ ਇੱਥੇ ਬੈਠੇ ਆ ਮੂਹਰੇ ਰੋਡ ਤੇ ਲਾ ਲਾਂਗੇ, ਸੇਲ ਹੋਈ ਜਾਊ। ਚਲੋ ਜੇ ਕੋਈ ਸ਼ਹਿਰ ਬਾਜ਼ਾਰ ਦਾ ਵੀ ਜਿਵੇਂ ਸਾਨੂੰ ਬਠਿੰਡਾ ਪੈਂਦਾ ਨੇੜੇ ਆਪਾਂ ਨੂੰ, ਹਨਾ, ਕੋਈ ਉੱਥੇ ਦਿਨ ਰੱਖ ਲਾਂਗੇ ਇੱਕ ਇਸ ਤਰ੍ਹਾਂ ਵੀ।
ਹਾਂ ਹਾਂ
ਚਲੋ ਜਿਵੇਂ ਜਿਵੇਂ ਵਾਹਿਗੁਰੂ ਨੇ ਸਮੱਤ ਦਿੱਤੀ।
ਬਾਬਾ, ਮੈਂ ਤੇਰੀ ਇਸ ਕੰਮ 'ਚ ਪੂਰੀ ਮਦਦ ਕਰੂੰ। ਜੇ ਤੂੰ ਬਠਿੰਡੇ ਕਿਸੇ ਦਿਨ ਜਾਏਗਾ, ਮੈਂ ਲੋਕਾਂ ਤੱਕ ਤੇਰੀ ਚੀਜ਼, ਪਰ ਤੇਰੀ ਚੀਜ਼ ਸ਼ੁੱਧ ਹੋਣੀ ਚਾਹੀਦੀ ਹੈ।
ਹਾਂ, ਨਹੀਂ ਨਹੀਂ ਕੋਈ ਨਹੀਂ ਬਾਈ। ਹਾਂ ਹਾਂ, ਨਾ ਚੀਜ਼ ਨਹੀਂ ਆਪਾਂ ਮਾੜੀ ਦਿੰਦੇ।
ਇਹ ਤਾਂ ਮੈਨੂੰ ਤੇਰਾ ਪਤਾ ਵੀ ਹਾਂ ਤੂੰ ਬੰਦਾ ਸੱਚਾ ਤੇ ਖਰਾ ਹਨਾ, ਇਹ ਤੇਰੇ ਆਸੇ ਪਾਸੇ ਪਿੰਡ ਵਾਲੇ ਵੀ ਜਾਣਦੇ ਆ ਤੇਰੇ।
ਹੂੰ ਨਹੀਂ ਨਹੀਂ। ਹਾਂ ਹਾਂ ਹਾਂ, ਬੰਦੇ ਦਾ ਆਪਦਾ ਹੀ ਦੱਸ ਦਿੰਦਾ ਕਰੈਕਟਰ।
ਹਾਂ, ਗੱਲਬਾਤ ਹੀ ਦੱਸ ਦਿੰਦੀ ਆ, ਜਿਵੇਂ ਉਹ ਕਾਣੇ ਵਾਲੀ।
ਹੂੰ ਹਾਂ, ਸਹੀ ਗੱਲ ਹੈ।
ਬਾਈ, ਇਹ ਸਾਡਾ ਵੀਡੀਓ ਦਾ ਮਕਸਦ ਇਹ ਹੈ ਵੀ ਜਾਗਰੂਕ ਰਿਹਾ ਕਰੋ, ਸਮੇਂ ਨਾਲ ਅਪਡੇਟ।
ਜਾਗਰੂਕ ਹੋ ਜਾਓ। ਹਾਂ
ਤੁਸੀਂ ਨਹੀਂ ਆਪ ਜਾਣਦੇ, ਬੱਚੇ ਤੁਹਾਡੇ ਪੜ੍ਹੇ ਲਿਖੇ, ਉਹਨਾਂ ਤੋਂ ਜਾਣਕਾਰੀ ਲੈ ਲਓ।
ਹਾਂ ਹਾਂ,
ਹੁਣ ਨੈੱਟ ਤੇ ਪਤਾ ਲੱਗ ਕਿਹੜੀ ਚੀਜ਼ ਕਿੰਨੇ ਦੀ, ਕੀ ਗੱਲ।
ਕਿਹੜੀ ਚੀਜ਼ ਕਿੰਨੇ।
ਬਾਕੀ ਜਿਹੜਾ ਨਾਲ ਇਹ ਸਾਰੇ ਨੇ, ਅਸੀਂ ਕਿਤੇ ਮਿਸਤਰੀ ਸਾਡੇ ਮੰਗਰ ਪੈ ਜਾਣਾ, ਸਾਰੇ ਨਹੀਂ ਇੱਕੋ ਹੀ, ਵਿੱਚ ਚੰਗੇ ਬਹੁਤ ਹੁੰਦੇ ਆ, ਗਰੀਬ ਬੰਦੇ ਦਾ ਕੰਮ ਫਰੀ ਕਰਦੇ ਆ ਤੇ ਵਿੱਚ ਭਾਈ ਆਹ ਕੰਮ ਵੀ ਕਰਦੇ, ਇਹ ਗੱਲ ਸੱਚ ਹੈ।
ਹਾਂ, ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਚੰਗੇ ਬਹੁਤ ਹੁੰਦੇ ਆ। ਹਾਂ ਹਾਂ ਹਾਂ। ਇਹ ਸਾਡੇ ਯਾਰ ਮੈਂ ਤੈਨੂੰ ਮੈਂ ਤੈਨੂੰ ਦੱਸ ਕੇ ਹਟਿਆ, ਆਪਣੇ ਮੁੰਡਾ ਰਣਧੀਰ ਆ ਯਾਰ ਇੱਥੇ ਮਹਾਰਾਜ ਕਲਾੜੇ ਵਾਲਾ, ਉਹ ਬੰਦੇ ਨੇ ਯਾਰ ਸਾਡੀ ਇੰਨੀ ਮਦਦ ਕਰੀ ਆ ਸਾਨੂੰ ਤਾਂ ਕੱਲਾ ਘਲਾੜੇ ਤੇ ਅਸੀਂ ਇੱਕ ਦਿਨ ਗੁੜ ਬਣਾਉਣ ਜਾਂਦੇ ਆ।
ਹਾਂ ਹੂੰ ਹੂੰ
ਮੰਨ ਲਾ ਮੈਨੂੰ ਭਾਵੇਂ ਦਸ ਸਾਲ ਵੀਹ ਸਾਲ ਹੋ ਗਏ ਲਾਉਂਦੇ ਨੂੰ, ਇੱਕ ਦਿਨ ਗੁੜ ਬਣਵਾਇਆ ਆਪਦਾ ਖਾਣ ਜੋਗਰਾ ਘਰੇ ਲੈ ਆਏ ਆਪਾਂ, ਹਨਾ।
ਹੂੰ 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 ਬਿਲਕੁਲ ਬਿਲਕੁਲ।
ਆਪਾਂ ਨੂੰ ਇਹਦੇ ਬਾਰੇ ਕੀ ਗਿਆਨ ਸੀ, ਨੌਲੇਜ ਸੀ। ਜਿਹੜਾ ਪੱਕਦਾ ਦੇਖਣਾ ਉਹ ਹੋਰ ਗੱਲ ਹੈ, ਜਿਹੜਾ ਤੂੰ ਆਪ ਉਹਨੂੰ ਪ੍ਰੈਕਟੀਕਲੀ ਕਰਨਾ ਉਹ ਹੋਰ ਗੱਲ ਹੈ।
ਅੱਛਾ, ਮਹਾਰਾਜ
ਉਹਨੇ ਸਾਡੀ ਇੰਨੀ ਮਦਦ ਕਰੀ ਹੈ ਯਾਰ ਬਾਈ ਨੇ, ਅੰਤ ਹੀ ਨਹੀਂ ਕੋਈ।
ਨਾਲੇ ਨਾਲੇ ਮਹਾਰਾਜ ਕਿਹੜਾ ਦੂਰ ਹੈ ਵਿੱਚ ਬੰਦੇ।
ਨਾਲੇ ਉਹਦਾ ਘਲਾੜਾ ਆਪਦਾ।
ਹਾਂ, ਉਹ ਆਪਦਾ ਘਲਾੜ ਵਿੱਚ ਬੰਦੇ ਸੌ ਕਿਲੋਮੀਟਰ ਤੇ ਬੈਠਾ ਵੀ ਬੰਦਾ ਸੋਚੀ ਜਾਂਦਾ।
ਹਾਂ, ਸੌ ਕਿਲੋਮੀਟਰ ਹਾਂ ਤਾਪ ਚੜ ਜਾਂਦਾ ਵੀ ਉੱਥੇ ਲੱਗ ਗਿਆ ਯਾਰ ਆਪਣੀ ਸੇਲ ਨਾ ਘੱਟ ਜੇ।
ਹਾਂ ਵੀ ਹਾਂ, ਇਹ ਨੀਤਾਂ ਦੀਆਂ ਗੱਲਾਂ।
ਲੈ ਇਹ ਨੀਤ ਹੈ, ਨੀਤ ਨੂੰ ਹੀ ਭਾਗ ਲੱਗਣੇ ਆ ਕਰਮਾਂ ਦਾ।
ਹਾਂ, ਮਿਲਣਾ ਤਾਂ ਬਾਬਾ ਤੁਹਾਡੇ ਕਰਮਾਂ 'ਚ, ਜੇ ਨਹੀਂ ਮਿਲਣਾ ਤਾਂ ਦੇ ਕੇ ਵੀ ਖੋ ਲੈਂਦਾ।
ਹਾਂ, ਨਾਲੇ ਯਾਰ ਅਸੀਂ ਨਾ ਯੂਪੀ ਗਏ ਮਾਂ ਨਾ, ਯੂਪੀ ਚ ਬਾਈ ਐ ਦੋ ਦੋ ਕਿਲੋਮੀਟਰ ਤੇ ਨਾਲ ਨਾਲ ਕਿਲੋ ਕਿਲੋਮੀਟਰ ਤੇ ਘਲਾੜੇ, ਐ ਥਾਂ ਥਾਂ ਘਲਾੜੇ ਯਾਰ।
ਹਾਂ ਹੂੰ
ਉੱਥੇ ਕੰਮ ਤੁਸੀਂ ਆਪਦਾ ਭਾਗ ਖਾਣਾ ਹੈ।
ਆਪਦੇ ਕਰਮ। ਹੁਣ ਸ਼ਹਿਰ 'ਚ ਦੁਕਾਨਾਂ ਕਿੰਨੀਆਂ ਨੇ?
ਇਹ ਤਾਂ ਜੇ ਜਿੰਨੇ ਲੱਗਣਗੇ ਲੋਕ ਜਾਗਰਤ ਹੋਣਗੇ, ਗੰਨਾ ਹੋਣ ਲੱਗ ਜੂ। ਜੇ ਪਿੰਡ ਚੋਂ ਹਰੇ ਦਸ ਪਰਸੈਂਟ ਬੰਦੇ ਜੇ ਕਨਾਲ ਕਨਾਲ ਵੀ ਗੰਨਾ ਲਾਉਣ, ਜੇ ਸੌ ਘਰ ਨੇ ਮੇਰੇ ਪਿੰਡ ਗੰਨਾ ਲਾ ਲਿਆ ਤੇ ਸੌ ਦਿਨ ਮੇਰਾ ਘਲਾੜਾ ਚੱਲ ਗਿਆ, ਮੇਰਾ ਤਾਂ ਕੰਮ ਫਤਿਹ ਆ ਮੋਰਚਾ।
ਹਾਂ ਹੂੰ ਹੂੰ ਫਤਿਹ ਆ।
ਸੌ ਦਿਨ ਇਹ ਚੱਲ ਗਿਆ, ਪੰਜਾਹ ਦਿਨ ਮੈਂ ਆਪਦੇ ਤੇ ਚਲਾ ਲੂੰ, ਛੇ ਮਹੀਨੇ ਤਾਂ ਹੋ ਗਏ।
ਹੂੰ ਬਾਕੀ ਬਾਈ ਬਠਿੰਡੇ ਹਾਈਵੇ ਤੋਂ ਜਦੋਂ ਲੰਘੋ ਠੀਕ ਆ।
ਹੂੰ ਹਾਂ
ਟੋ ਇਧਰੋਂ ਬਠਿੰਡੇ ਕੰਨੀਓ ਜਦੋਂ ਆਉਣੇ ਹੋ, ਟੋਲ ਲੰਘ ਕੇ ਹਨਾ, ਤੇ ਲਹਿਰਾ ਬੇਗਾ ਪਿੰਡ ਆਉਂਦਾ, ਉਹ ਉਸ ਕੱਟ ਤੋਂ ਹਾਂ ਸੌ ਮੀਟਰ ਅੱਗੇ ਜ਼ਰੂਰ ਰੁਕ ਕੇ ਜਾਈ, ਬੋਰਡ ਵਾਰਡ ਲਾ ਦਿਆਂਗੇ ਤੁਹਾਨੂੰ, ਇੱਥੇ ਵਧੀਆ ਚਾਹ ਪਾਣੀ ਹਨਾ ਸਾਰਾ ਕੁਝ ਮਿਲੂ।
ਹਾਂ, ਟੋਲ ਟੱਪ ਕੇ, ਲਹਿਰਾ ਬੇਗਾ ਪਿੰਡ ਟੱਪ ਕੇ, ਲਹਿਰੇ ਬੇਗੇ ਵਾਲੇ ਅੱਡੇ ਤੋਂ ਸੌ ਮੀਟਰ ਗਾਹਾਂ ਹੈ। ਹੂੰ ਹਾਂ, ਬਸ ਲਾ ਦਿਆਂਗੇ ਇੱਕ ਦੋ ਮਿੰਟ। ਹਾਂ, ਜਦੋਂ ਵੀ ਕੋਈ ਆਏ ਨਹੀਂ ਇਕੱਲਾ ਵੀ ਗੁੜ ਲੈਣ ਵਾਸਤੇ ਆਉਣਾ, ਜੇ ਕਿਸੇ ਬੰਦੇ ਨੂੰ ਕੋਈ ਲੋੜ ਆ, ਰਾਤ ਬਰਾਤੇ ਯਾਰ ਕੋਈ ਜਾਂਦਾ ਆਉਂਦਾ, ਕਿਸੇ ਦਾ ਬੱਚਾ ਜਾਂਦਾ ਆਉਂਦਾ, ਕੋਈ ਵੀ ਜਦੋਂ ਵੀ ਕਹੇ ਜੀ ਲੋੜ, ਆਪਾਂ ਬੈਠੇ ਆ, ਕੋਈ ਗੱਲ ਨਹੀਂ।
ਕੋਈ ਲੋੜ ਹੈ। ਹਾਂ ਬਾਬਾ, ਆਪਣਾ ਇਹ ਕੰਮ ਜਿਹੜਾ ਪੂਰਾ ਚੱਲ ਪਿਆ, ਇੱਕ ਗੈਸਟ ਰੂਮ ਬਣਾ ਦਾਂਗੇ, ਠੀਕ ਹੈ।
ਹਾਂ ਹਾਂ, ਬਣਾ ਦਿਆਂਗੇ, ਬਣਾ ਦਿਆਂਗੇ ਬਾਈ। ਉਹ ਮੂਹਰੇ ਵੀ ਆਪਾਂ ਬਣਾਈ ਜਾਂਦੇ ਆ, ਇੱਕ ਤਾਂ ਇੱਕ ਹੋਰ ਬਣਾ ਲਾਂਗੇ ਨਾਲ।
ਹਾਂ ਝੋਪੜੀ ਮੈਂ ਹੋ ਇੱਕ ਹੋਰ ਬਣਾ ਦਾਂ ਜਦੋਂ ਸੋਹਣਾ ਕੰਮ ਚੱਲ ਪਿਆ।
ਹੂੰ ਹਾਂ, ਇਹਨੇ ਕੋਈ ਗੱਲ ਨਹੀਂ।
ਸਿਰਫ ਇਹਨਾਂ ਵੀ ਕਿਸੇ ਲੋੜਵੰਦ ਨੂੰ ਰੋਡ ਤੇ, ਕਿਉਂ ਰੋਡ ਇਹ ਬਹੁਤ ਵਗਦਾ, ਬਾਕੀ ਭਾਰਤ ਮਾਲਾ ਦਾ ਚੌਂਕ ਤੇਰੇ ਕੋਲੇ ਹੀ ਆ ਗਿਆ, ਤੇਰੇ ਘਲਾੜੇ ਤੇ ਤਾਂ ਬਾਬਾ ਬਾਰੀ ਨਹੀਂ ਆਉਣੀ।
ਹਾਂ ਹਾਂ, ਨੇੜੇ ਆ ਗਿਆ ਜਮਾ ਆਪਾਂ ਤਾਂ।
ਇੱਥੇ ਜਦੋਂ ਚੌਂਕ ਨੇੜੇ ਬਣ ਗਿਆ, ਇੱਥੇ ਗੁਜਰਾਤ ਦੇ ਬੰਦੇ ਚੱਲੇ ਖਾਲਸੇ ਤੇ ਇੱਕ ਹਨਾ ਮਾਣ ਕਰਕੇ ਵੀ ਯਾਰ ਖਾਲਸਾ ਬੰਦਾ ਹੈ, ਤੇ ਪ੍ਰਮਾਤਮਾ ਕਿਰਪਾ ਕਰੇ।
ਹਾਂ, ਚਲੋ ਵਾਹਿਗੁਰੂ ਕਿਰਪਾ ਕਰੇ ਆਪਣੀ। ਹਾਂ ਹਾਂ, ਨਹੀਂ ਵਾਹਿਗੁਰੂ ਸਮੱਤ ਦੇਵੇ ਬਸ ਆਪਾਂ।
ਆਪਾਂ ਕਰਾਂਗੇ ਲਾਈਵ ਜਿੱਦੇ ਆਪਾਂ ਓਪਨਿੰਗ ਕਰੀ ਹਨਾ, ਉਹਤੇ ਦੱਸਾਂਗੇ, ਓਪਨਿੰਗ ਪੂਰੀ ਧੜੱਲੇਦਾਰ ਕਰਨੀ ਆ।
ਹਾਂ ਹਾਂ, ਧੰਨਵਾਦ ਜੀ, ਲਾਜ਼ਮੀ ਲਾਜ਼ਮੀ। ਹੂੰ ਹਾਂ ਹਾਂ, ਵਧੀਆ ਵਧੀਆ ਵਧੀਆ, ਵਾਹਿਗੁਰੂ ਕਿਰਪਾ ਰੱਖੇ, ਉਹਨੇ ਕਰਨਾ ਸਾਰਾ ਕੁਝ।
ਹਾਂ ਹਾਂ ਵਾਹ, ਠੀਕ ਹੈ ਜੀ।